ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਸਾਡੇ ਖੇਤਾਂ ਵਿੱਚ ਲੱਗ ਰਹੇ ਪਪੂਲਰ ਛਟੀਆਂ। ਤੇ ਉੱਧਰ ਰਾਜੂ ਵੀਰੇ ਨਾਲ ਮਿਲਾਉਂਦੇ ਨੇ, ਬੜੇ ਦਿਨਾਂ ਬਾਅਦ ਮਿਲ ਰਹੇ ਆ। ਹਾਂਜੀ, ਕਿਆ ਹਾਲ ਹੈ ਜੀ? ਦੂਰ ਤੇ ਹੋ, ਸਤਿ ਸ੍ਰੀ ਅਕਾਲ ਬੁਲਾਤੀ।
ਠੀਕ ਰਹਿੰਦੀ ਆ ਜੱਟਾਂ ਨਾਲ ਤਾਂ ਬਾਈ।
ਅੱਛਾ। ਆ ਤੇ
ਜਾਣੇ ਤੇ ਤਾਂ ਰਫਲਾ ਚੁੱਕੀ ਫਿਰਦੇ ਮਾਰਨੇ ਨੂੰ ਸਾਨੂੰ।
ਲੈ, ਅਸੀਂ ਅਸਲ 'ਚ ਚੱਕੀ ਹੈ। ਹੋਰ ਜੀ, ਕਿਆ ਹਾਲ ਹੈ?
ਵਧੀਆ, ਵਧੀਆ।
ਲਿਆਤੀਆਂ ਛਟੀਆਂ?
ਹਾਂ, ਛਟੀਆਂ ਲਿਆਂਦੀਆਂ ਜੀ।
ਸਾਡੀ ਜਿਹੜੀ ਅਸੀਂ ਪਹਿਲਾਂ ਲਿਆਂਦੀ, ਉਹ ਤੋਂ ਸਾਰੀਆਂ ਲੱਗ ਗਈਆਂ ਤੇ 100 ਛਟੀ ਘਟ ਗਈ ਤੀ। ਉਹੀ ਬ੍ਰਾਂਡ ਲਿਆਂਦਾ?
ਹਾਂ, ਵੱਡੀ ਹੈ ਛਟੀ ਥੋੜੀ ਜਿਹੀ ਜ਼ਿਆਦਾ।
ਇਹ ਬੜੀ ਹੈ?
ਵੱਡੀ ਹੋਣੀ ਆ, ਪਰ ਟੋਏ 'ਚ ਪਾਈ ਵੀ ਕਰਕੇ ਫਰਕ ਪੈਂਦਾ।
ਹਾਂਜੀ, ਹਾਂਜੀ। ਬਾ ਇਹਨਾਂ ਨੂੰ ਉੱਥੇ ਤੇ ਲਾਉਣੇ ਆ, ਉਧਰ ਪਿੱਛੇ ਲੈ ਚਲੋ ਬਹਿ ਕੇ।
ਬੈਕ ਨਹੀਂ ਹੁਣ ਇਹਨੇ ਜਾਣਾ, ਪਿੱਛੇ ਟੁੱਟ ਜਾਣੀ ਆ।
ਤੋੜ ਕੇ ਲੈ ਜਾ।
ਆ ਚੱਕਣੀਆਂ ਪੈਣੀਆਂ ਏਦਾਂ।
ਲੈ ਮੈਂ ਮਾੜੀ ਚੱਕ ਲੈਂਦਾ ਮੈਂ।
ਏਦਾਂ ਫੜ ਕੇ ਰੱਖਿਓ, ਟੁੱਟ ਨਾ ਜਾਵੇ।
ਠੀਕ ਹੈ ਜੀ, ਆ ਜਾਓ।
ਪਹਿਲਾਂ ਨਹੀਂ ਇਹਨਾਂ ਨੇ ਮੈਨੂੰ ਦੱਸਿਆ।
ਹਾਕਾਂ ਮਾਰ ਰਹੇ ਹੈਗੇ ਉਹ ਤੈਨੂੰ। ਖੜੀ, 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 ਖੜੀ। ਚੱਲ, ਚੱਲ, ਚੱਲ।
ਮੈਂ ਕਿਹਾ ਮੇਰੀ ਰੇਹੜੀ ਨੂੰ ਯਾਰ।
ਲਵਾ ਦਈਏ?
ਲਵਾ ਦੇ ਯਾਰ।
ਰਾਜੂ ਕਹਿੰਦਾ ਬੈਕ ਗੇਅਰ।
ਬੈਕ ਗੇਅਰ ਲਵਾ ਇਹਨੂੰ ਯਾਰ।
ਚੱਲ।
ਬੈਕ ਗੇਅਰ ਨਹੀਂ ਹੈਗਾ ਇਹਨੂੰ। ਬੈਕ ਗੇਅਰ ਚਾਹੀਦਾ।
ਛੱਡ ਦਵਾਂ ਬਸ?
ਹਾਂ, ਹੁਣ ਨਿਕਲ ਜਾਣਾ ਇਹਨੇ।
ਨਿਕਲ ਜਾਣਾ ਹੁਣ।
ਇਹਦਾ ਡਿੱਕੇ ਜੇ ਆ, ਦੇਖਦੇ ਆ ਕਿ ਨਹੀਂ।
ਨਿਕਲ ਜਾਣਾ ਹੈ, ਜ਼ੋਰ ਹੈ ਨਾ। ਉਹ ਨਿਕਲ ਗਈ, ਨਿਕਲ ਗਈ, ਨਿਕਲ ਗਈ। ਕਹਿੰਦਾ ਬੋਲਟ ਵਾਲਾ ਸਲੈਂਸਰ ਲਵਾਇਆ। ਸਲੈਂਸਰ ਕਿਹੜਾ ਲਵਾਇਆ? ਲੈ, 100 ਪੂਰੀਆਂ ਨਾ।
ਹਾਂ, ਤੇ ਹਾਰਨ ਮਾਰਨ ਦੀ ਲੋੜ ਨਹੀਂ ਪੈਂਦੀ ਹੈਗੀ।
ਮੇਰੇ ਇਸੇ ਦੇਣੀ ਕਰਨ ਰਨ ਰਨ। ਰੁੜ ਗਈ, ਰੁੜ ਗਈ।
ਲਾ, ਪਹਿਲੀ ਸਾਈਡ ਛੱਡ ਦਿੰਦਾ।
ਲਾ ਦੋਗੇ आज?
हाँ जी।
लग जाएगी? ਬੰਦੇ तो ਲਾਂਘੇ दो आपके।
पटा हुआ है। बस फिर तोड़नी है इन्होंने।
हाँ।
बस रख देता हूँ। कोई नहीं, कोई नहीं। देख सकते हो, थोड़ा फट के बस, हाँ, ट्राई कर दे। ਲਓ ਜੀ ਸਰ ਜੀ, ਆਹ ਵੀ ਖੋਲ ਦਿੰਦੇ ਹਾਂ। ਇਹ ਲੰਬੀ ਜ਼ਿਆਦਾ ਤਾਂ ਬੰਨ੍ਹਣੀ ਪੈਗੀ। ਲੰਬੀ ਜ਼ਿਆਦਾ।
ਪਹਿਲਾਂ ਕਿੰਨੀ ਲਾਈ? 300?
2800।
ਹੈ?
पहले 2800।
2800?
हाँ जी।
250 ਕਹਿੰਦਾ।
ਨਾ, ਨਾ, ਬੂਟੀ ਛਟੀ ਲਾਈ ਕਿੰਨੀ ਟੋਟਲ?
250 इधर लग गया।
ਅੱਛਾ, 250, 250, 250, ਠੀਕ, ਠੀਕ। ਮੈਂ 250 ਸਮਝ ਗਿਆ ਨਾ, ਢਾਈ ਦੂਏ ਲੋਟ, 2800, 250, 250। 250 ਦੀ ਹੈ।
100 ये हो गया, 350 हो गया।
350 ਹੋ ਗਿਆ, ਹਾਂ। ਇਹਨਾਂ ਨੇ ਟੋਏ ਪੱਟ ਲਏ, ਬਸ ਕਹਿੰਦਾ ਹੁਣ ਵਿੱਚ ਰੱਖਣੀਆਂ ਹੀ ਆ। ਫਰਕ ਤਾਂ ਨਹੀਂ ਹੋਊਗਾ ਇਹਦਾ ਕਿ ਇਹ ਗਿੱਲੀਆਂ ਸੁੱਕੀਆਂ?
ਨਾ ਨਾ, ਇਹਨਾਂ ਦਾ ਕੀ ਫਰਕ ਆ? ਉਹਦੇ ਨਾਲ ਜੇ ਡੰਡੇ ਲਾ ਦੇ ਤਾਂ ਵੀ ਹੋ ਜਾਂਦੀਆਂ। ਡੰਡੇ ਵੀ ਉੱਗ ਜਾਂਦੇ ਤੇ ਤਾਂ।
ਹਾਂਜੀ, ਹਾਂਜੀ। ਪੈਦਾ ਹੀ ਉੱਥੇ ਤੇ ਕਰਦੇ ਇਹ, ਪਹਿਲਾਂ ਛੋਟੇ ਡੰਡੇ ਹੀ ਲਾਉਣੇ ਉਹਨਾਂ ਨੇ।
ਹਾਂ, ਡੰਡੇ ਜਿਹੇ ਹੀ ਹੁੰਦੇ।
ਆਹ ਕੀ ਰੱਖਿਆ ਵਾ ਥੱਲੇ ਵਿੱਚ?
ਇਹ ਪੱਤੇ ਆ।
ਕਾਹਦੇ?
ਬੱਕਰੀ ਦੇ।
ਬੱਕਰੀ ਪਾਲੀ ਵੀ। ਸਾਰੀਆਂ ਚੀਜ਼ਾਂ ਪਾਲਣੀਆਂ, ਪਹਿਲਾਂ ਕੁੱਤੇ ਰੱਖ ਲਏ, ਕੁੱਤਾ ਵੇਚਤਾ ਕੇ ਰੱਖਿਆ ਹੈਗਾ।
ਘੋੜਾ ਰੱਖੂਗੇ ਹੁਣ।
ਹੁਣ ਘੋੜਾ ਰੱਖਣਾ? ਹਾਂ। ਬੱਕਰੀ ਦਾ ਤਾਂ ਘੋੜਾ ਹੈ।
ਹਾਂ, ਘੋੜੇ ਰੱਖਾਂਗੇ।
ਸਾਰਿਆਂ ਨੇ ਟਰਾਈ ਲਾ ਕੇ ਦੇਖਣੀ ਹੈ।
ਜਾਨਵਰ।
ਬਸ ਠੀਕ। ਠੀਕ ਆ।
ਪਹਿਲਾਂ ਇੱਥੇ ਜਗ੍ਹਾ ਤੇ ਫਾਰਮ ਲਵਾਂਗੇ ਬਣਾ ਕੇ।
ਲੈ ਲਈਆਂ ਬਹੁਤ, ਜਾਲੀਆਂ ਲਾ ਦੇਣੀਆਂ ਅਸੀਂ, ਵਿੱਚ ਛੱਡਤਾ ਖੁੱਲ੍ਹਾ।
ਬਸ ਠੀਕ ਆ।
ਭਜਾ ਦੀ ਜਿੰਨਾ ਭਜਾਉਣਾ ਉਹਨੂੰ।
ਬਸ ਠੀਕ ਆ। ਆਪਾਂ ਨੇ ਰੇਤਾ ਢੋਈ ਕਰਨਾ ਘੋੜੇ ਨਾਲ।
ਬਸ ਠੀਕ ਆ। ਹੌਲੀ ਹੌਲੀ ਕਾ ਤੇਲ ਮੁੱਕੇ ਜਾਣਾ। ਘੋੜੇ ਵਾ ਰੇਹੜੀ ਨਾਲ, ਨਾਲੇ ਖਰਚਾ ਪੈ ਜਾਣਾ ਤੇਲ ਦਾ।
ਹਾਂ।
ਹੋਰ ਬਾਈ?
ਠੀਕ ਆ, ਹੁਣ ਚੱਲਦੇ ਆਂ।
ਚੱਲੇ ਬਸ।
ਬਸ ਚੱਲੀਏ।
ਸੇਵਾ ਪਾਣੀ?
ਬਸ ਸੇਵਾ ਪਾਣੀ ਤਾਂ ਹੋਈ ਹੋਈ ਆ।
ਹੋਈ ਵੀ ਹੈ।
ਹੋਈ ਜੀ।
ਨਾ ਕੇ ਖੋਲਦੇ ਆ ਸਾਰਾ ਕੁਛ।
ਹੈਂ, ਟੁੱਟ ਗਿਆ ਇਹ।
ਟੁੱਟ ਗਿਆ।
ਇਹਦਾ ਆਹ ਖੋਲ੍ਹ ਕੇ ਰੱਖਣਾ ਪੈਂਦਾ ਜੀ, ਚੈਨ ਟੁੱਟ ਜਾਂਦੀ ਕਈ ਗੱਲਾਂ ਜੰਗਲ ਜੁੰਗਲ 'ਚ।
ਅੱਛਾ।
ਹਾਂ, ਜਿੱਦਾਂ ਕੋਈ ਗੇੜਾ ਭਰਨ ਜਾਂਦੇ ਮਿੱਟੀ ਮੁੱਟੀ ਦਾ।
ਹਾਂਜੀ, ਹਾਂਜੀ।
ਫਿਰ ਇਹ ਟੁੱਟ ਜਾਂਦਾ ਹੀ ਹੈ ਚੈਨ, ਫਿਰ ਆਪੇ ਸਵਾਰਨੀ ਪੈਂਦੀ ਹੈ। ਇੱਧਰ ਚਾਬੀਆਂ ਰੱਖੀਆਂ ਬਹੁਤ ਵਾਰੀਆਂ।
ਲੈ ਹਥਿਆਰ ਪਿੱਛੇ ਰੱਖੀ, ਰੱਖੀ ਬਾਈ, ਮਾਰੀ ਨਾ।
ਹਥਿਆਰ ਕਿੰਨੇ ਰੱਖੇ ਹੋਏ।
ਹਾਂ।
ਚਾਬੀਆਂ ਪਾਣੇ।
ਕਟਾਈ ਕਟੂਈ ਤੇ।
ਉਹ ਚੈਨ ਚੂਨ ਆਪੇ ਸੈੱਟ ਕਰਨੀ ਪੈਂਦੀ ਹੈ ਗਰਾਰੀ।
ਲੜਾਈ ਲੜੂਈ ਵਾਲਾ ਹਥਿਆਰ ਨਹੀਂ ਰੱਖਿਆ ਵਾ।
ਤੇ ਇਹੀ ਕੰਮ ਆ ਜਾਂਦੇ ਆ। ਆਰੇ ਗਰਾਰੀਆਂ ਗਰੂਰੀਆਂ ਸਪੈਸ਼ਲ ਰੱਖੀਆਂ ਹੋਈਆਂ, ਚੈਨ ਰੱਖੀ ਹੋਈ ਹੈ।
ਤੇ ਪਹਿਲਾਂ ਟਾਇਰ
ਆ ਲੜਾਈ ਨੂੰ ਆ ਥੋੜਾ ਕਿਤੇ।
ਆਹੀ ਮਾਰਨਾ ਗਾ ਭਗਾ ਕੇ। ਜਾਨਵਰ ਜੂਨਵਰ ਦੀ ਕਹੀ ਵੀ ਗੱਲ ਅਸੀਂ।
ਨਹੀਂ।
ਦੂਈ ਬੰਦੇ ਵਾਲੀ ਗੱਲ ਨਹੀਂ, ਠੀਕ ਹੈ ਬਾਈ। ਜਾਨਵਰ ਨਾਲ ਲੜਾਈ ਹੋ ਜਾਵੇ।
ਜਾਨਵਰਾਂ ਨਾਲ ਹੁੰਦੀ ਹੈ ਲੜਾਈ।
ਸਾਡੇ ਉਰੇ ਆ ਜਾਂਦਾ, ਖਾਸੇ ਕੁਛ ਆ ਜਾਂਦਾ ਕਈ ਵਾਰ।
ਹਾਂ।
ਕੁੱਤੇ ਕਾਤੇ ਬੜੇ ਫਿਰਦੇ ਸਾਡੇ ਉੱਧਰ।
ਜੰਗਲ।
ਜੰਗਲ 'ਚ। ਟਾਇਰ ਪਵਾ ਲਏ ਸੇਮ ਲਏ? ਪਹਿਲਾਂ ਅਲੱਗ ਅਲੱਗ ਪਾਏ ਹੋਏ ਤੇ।
ਆਹ MRF ਦਾ।
ਉਹ।
ਉਹ ਕਿਆ ਕਹਿੰਦੇ ਹੁੰਦੇ, ਸੈਰਟ?
ਕਿਹੜਾ?
ਸੈਰਟ ਕੰਪਨੀ ਕਿਹੜੀ ਹੁੰਦੀ ਆ ਉਹਦਾ?
ਸੈਰਟ ਹੈ?
ਆਹ ਵਾਲਾ।
TVS।
ਨਾ,
ਅੱਛਾ, CE ਕਿਆ ਥਾ?
ਦਾ।
ਸੀਰਟ, CEAT।
ਸੀਰਟ ਦਾ।
ਉਧਰ TVS ਸੱਚੋ ਮੋਟਰਸਾਈਕਲ ਹੁੰਦਾ।
ਇੱਧਰ ਉਹਦਾ MRF ਦਾ।
MRF ਦਾ।
ਤੁਸੀਂ ਕਿਹੜੇ ਬ੍ਰਾਂਡ ਦੇ?
ਅਸੀਂ ਦੇਸੀ।
ਦੇਸੀ।
ਆਹ ਵਿਸ਼ਨ ਮੋਟਰਸਾਈਕਲ ਹੀਰੋ ਹੋਂਡਾ।
ਹੋਂਡਾ ਦਾ ਹੈ।
ਹੀਰੋ ਹੋਂਡੇ ਵਾਲਾ।
ਬੁਲਟ ਲਾ ਲੈਣਾ ਤਾ।
ਬੁਲਟ ਦਾ ਤੇਲ ਨਹੀਂ ਪੂਰਾ ਹੁੰਦਾ ਹੈਗਾ।
ਇਹਦਾ ਹੋ ਜਾਂਦਾ।
ਇਹਦਾ ਹੋ ਜਾਂਦਾ ਅਸਲ।
ਇੱਕ ਗੇੜੇ 'ਚ ਕਿੰਨਾ ਖਾ ਜਾਂਦਾ?
ਇਹ?
ਹੈਂ।
ਇੱਕ ਗੇੜੇ 'ਚ ਇੰਨਾ ਨਹੀਂ ਖਾਂਦਾ ਹੈਗਾ। 300 ਦਾ ਤੇਲ ਪਵਾ ਲਓ, ਸਾਰੀ ਦਿਹਾੜੀ ਚੱਲੀ ਜਾਂਦਾ ਹੈ।
300 ਸਾਰੀ ਦਿਹਾੜੀ ਕੱਢ ਦਿੰਦਾ? ਹਾਂ, ਆਰਾਮ ਨਾਲ?
ਆਰਾਮ ਨਾਲ।
ਕਿੰਨੇ ਗੇੜੇ ਲਾ ਲੈਂਦਾ 300 ਨਾਲ?
10 ਗੇੜੇ ਲਾ ਲਓ, ਚਾਹੇ ਲੋਕਲ ਘੁੰਮੀ ਜਾਓ ਬਸ ਜਿੱਥੇ ਮਰਜ਼ੀ।
300 ਨਾਲ ਫਿਰ ਤਾਂ ਵਧੀਆ ਹੈ।
ਦੁਪਹਿਰੇ ਨੂੰ 2 ਕੁ ਘੰਟੇ ਆਰਾਮ ਹੋਵੇ।
ਹਾਂ।
ਹਾਂ।
ਸਵੇਰ ਤੇ 7-8 ਵਜੇ ਲੱਗ ਕੇ
11-12 ਵਜੇ ਤੱਕ, ਫਿਰ 3 ਵਜੇ ਤੋਂ ਲੈ ਕੇ 5-6 ਵਜੇ ਤੱਕ ਚੱਲੀ ਚੱਲੋ, 300 ਰੁਪਏ ਤੇਲ ਬਹੁਤ ਹੁੰਦਾ।
ਬਸ ਠੀਕ ਆ, ਘੜੁੱਕਾ ਕਹਿੰਦੇ ਉਹਨੂੰ, ਘੜੁੱਕਾ।
ਹਾਂ, ਬਾਕੀ ਇਹ ਹੋਰ ਇਹਦੀਆਂ ਗਰਾਰੀਆਂ ਗਰੂਰੀਆਂ 'ਚ, ਮਗਲੈਲ ਮਗਲੂਲ 'ਚ, ਉਹਦੇ ਕਰਕੇ ਥੋੜ੍ਹਾ ਜਿਹਾ ਮਹਿੰਗਾ ਪੈਂਦਾ, ਊਂ ਤਾਂ ਤੇਲ ਤਾਂ ਘੱਟੇ ਖਾਂਦੇ।
ਮੁੰਡੇ ਛਟੀਆਂ ਬੜੀਆਂ ਹੀ ਆ ਗਈਆਂ।
ਹਾਂ, ਮਗਲੈਲ ਤਾਂ 15 ਦਿਨ ਬਾਅਦ ਬਦਲੀ ਜਾਵੇ ਬਸ, ਫੇਰ ਨਹੀਂ ਜਾਂਦਾ ਕਿਤੇ।
ਕਿੰਨੇ ਦਿਨ? 15 ਦਿਨ ਬਾਅਦ?
ਹਾਂ।
ਇੰਨਾ ਜ਼ੋਰ।
ਹਾਂ, ਜੇ ਉਹਦੇ 'ਚ ਚੱਲਣਾ, ਜੇ ਮਿੱਟੀ ਮੁੱਟੀ ਘੱਟੇ 'ਚ ਚੱਲਣਾ।
ਅੱਛਾ, ਅੱਛਾ, ਅੱਛਾ।
ਹਾਂ, ਫਿਰ 15 ਦਿਨ ਬਾਅਦ, ਜੇ ਸੜਕਾਂ 'ਤੇ ਚੱਲਣਾ, ਫਿਰ ਮਹੀਨੇ 'ਚ ਬਾਅਦ।
ਹਾਂ, ਠੀਕ, ਉਹ ਛਟੀਆਂ ਬੜੀਆਂ ਲੱਗਦੀਆਂ, ਉਹ ਦੇਖੋ। ਆਹ ਛਟੀਆਂ ਦੇਖੋ ਤੇ ਨਾਲ ਵਾਲੀ ਦੇਖੋ, ਬੜੀਆਂ ਛਟੀਆਂ।
ਦੇਖ ਲਿਆ ਨੇ ਬੜੀਆਂ। ਵੱਡੀਆਂ। ਇੱਕ ਆਹ ਦੇ ਕਿੱਡਾ ਖੜਾ ਦਰਖਤ।
ਇਹ ਤਾਂ ਬਾਈ ਪਤਾ ਨਹੀਂ ਕਦ ਦਾ ਖੜਾ ਇਹ।
ਹਾਂ, ਦਵਾ ਦੇ ਮੈਨੂੰ, ਮਰਾ ਦੇ ਠੇਕਾ ਮੇਰੇ ਨਾਲ।
ਲੈ, ਸਾਡਾ ਥੋੜੀ ਆ ਬਾਈ, ਜਿਹੜੇ ਨਾਲ ਹੈ ਜ਼ਮੀਨ ਦਾ ਉਹਦਾ ਹੈ।
ਹੋਰ ਦਾ ਕਿਸੇ ਦਾ।
ਹੋਰ ਇਹ ਦੇਖ ਲਾ ਕੱਦਾ ਐਡੇ ਜੇ ਐਡੇ ਐਡੇ ਹੋਵੇ ਸਾਰੇ।
ਤੂੰ ਵੀ ਲਾ ਕੇ ਭੁੱਲ ਜਾ ਇੱਕ ਸਾਲ।
ਹੁਣ ਇਹਨੂੰ ਕਿਆ ਪਤਾ ਕਿੰਨੇ 20-25 ਸਾਲ ਹੋ ਗਏ ਹੋਣੇ ਸ਼ਾਇਦ ਇਹਨੂੰ।
ਇਹਨਾਂ ਦਾ ਨਹੀਂ ਕੀਮਤ ਹੈਗੀ ਹੁਣ।
ਇਹਦੀ ਨਹੀਂ ਕੀਮਤ ਹੈਗੀ।
ਪਤਲਿਆਂ ਦੀ ਕੀਮਤ ਜ਼ਿਆਦਾ।
ਪਤਲਿਆਂ ਦੀ? ਇਹ ਗੱਲ ਤਾਂ ਨਹੀਂ ਹੈ ਇਹਦੀ।
ਇਹ ਪਹਿਲਾਂ ਲਏ ਕਰਦੇ ਤੇ ਇਦਾਂ ਦੇ, ਹੁਣ ਨਹੀਂ ਹੈਗੀ ਇਹਦੀ ਕੀਮਤ। ਤਾਂ ਬਾਲਣ ਹੈ ਸਾਰੇ।
ਬਾਲਣ ਮਿੱਟੀ ਪਾਓ, ਖਾਮ ਨਹੀਂ ਬਸ। ਫੂਕਣੇ ਫਾਕਣੇ ਨੂੰ।
ਇਹੋ ਜਿਹਾ ਚੱਲਦਾ ਬੂਟਾ।
ਏਦਾਂ ਦਾ?
ਹਾਂ, ਇਦਾਂ ਦਾ ਓਵਰ ਚੱਲਣ ਲੱਗ ਗਿਆ ਇਹ।
ਇਹ ਵਧੀਆ ਨਾਲ ਮਜ਼ਬੂਤ ਹੋਣਾ ਇਹ। ਉਹ ਤਾਂ ਬਸ ਹੁਣ ਖੋਖਲਾ ਹੋ ਗਿਆ ਇੱਕ ਤਰ੍ਹਾਂ ਦਾ। ਸਵਾਹ ਜੀ ਮੈਂ ਮਿੱਟੀ ਸਮਝ ਲੈ, ਐਂ ਦੱਬੇ ਤਾਂ ਖੁਰਜੇ ਕਰਨਾ।
ਪਹਿਲਾਂ 24 ਇੰਚ ਤੱਕ ਓਵਰ ਲੈਂਦੇ ਤੇ ਹੁਣ ਲੈਣ ਲੱਗ ਗਏ 15-16 ਇੰਚ ਤੇ ਓਵਰ।
ਅੱਛਾ।
ਹੁਣ ਘਟ ਗਏ, ਸਾਈਜ਼ ਘਟ ਗਿਆ।
ਠੀਕ, ਠੀਕ, ਠੀਕ।
ਪਹਿਲਾਂ ਲੋਕ ਭਾਰੇ ਕਰ ਲੈਂਦੇ, ਪਤਾ ਨਹੀਂ ਤਾਂ ਲੋਕਾਂ ਨੂੰ ਇਹਨਾਂ ਬਾਰੇ ਵੀ ਕਿਆ ਚੀਜ਼ ਹੈ। ਖੜੇ ਖੜੇ ਬਹੁਤ ਭਾਰੇ ਹੋ ਜਾਂਦੇ ਤੇ ਹੁਣ।
ਇਹਨਾਂ ਦੇ ਵੀ ਅਲੱਗ-ਅਲੱਗ ਬ੍ਰਾਂਡ ਬਹੁਤ ਆਉਂਦੇ ਹਨ।
ਨਹੀਂ, ਨਹੀਂ, ਪਹਿਲਾਂ ਪਤਾ ਹੀ ਨਹੀਂ ਤਾਂ ਲੋਕਾਂ ਨੂੰ ਇਹਨਾਂ ਬਾਰੇ।
ਹਾਂਜੀ।
ਪਤਾ ਨਹੀਂ ਤਾਂ ਹੈਗਾ।
ਵੈਸੇ ਹੁੰਦੇ ਵੀ ਸਾਡੀ ਇੱਧਰਲੀ ਜ਼ਮੀਨ ਪਰ ਹੈ, ਤੁਹਾਨੂੰ ਇੱਧਰਲੀ ਜ਼ਮੀਨ ਪਰ ਪਪੂਲਰ ਲੱਗੇ ਹੋਏ ਮਿਲੂਗੇ ਖਾਸੇ। ਆਹ ਦੇਖੋ, ਆਹ ਸਾਡਾ ਖੇਤ ਹੈ, ਉਹ ਸਾਡੇ ਨਾਲ ਦੇ ਖੇਤਾਂ ਨੇ ਵੀ ਲਾਤਾ, ਆਹ ਲਿਆ ਨੇ, ਉਹ ਤੇ ਪਿੱਛੇ ਵੀ ਲੱਗੇ ਪਏ ਆ, ਉਹ ਤੇ ਪਿੱਛੇ ਵੀ ਲੱਗੇ ਵੇ, ਦੇਖ ਲਓ। ਇੱਧਰ ਨੂੰ ਉਹ ਲੱਗੇ ਵੇ ਆ, ਇੱਧਰ ਲੱਗੇ ਵੇ ਆ।
ਸਰ ਜਾਂਦੀ ਆ, ਮਕਾਨ ਮਕੂਨ ਪੈ ਜਾਂਦਾ ਬੰਦੇ ਦਾ।
ਹਾਂਜੀ, ਇਕੱਠੇ ਪੈਸੇ ਆ ਜਾਂਦੇ ਦੂਈ ਫਸਲ ਨਾਲੋਂ।
ਕਿਸੇ ਨਿਆਣੇ ਨੂਣੇ ਦਾ ਵਿਆਹ ਹੋ ਜਾਂਦਾ ਬਸ।
ਹਾਂਜੀ, ਹਾਂਜੀ, ਹਾਂਜੀ। ਹੁਣ ਜਿਹਦੇ ਪਾਸ ਸਮਝ ਲੈ 5-6 ਕਿੱਲੇ ਇਕੱਠੇ ਆ, ਉਹਦਾ ਲਾ ਦੇਵੇ ਪਪੂਲਰ ਹੈ ਬਾਈ ਸਾਰੇ ਚ।
ਹਾਂ।
ਲੇਕਿਨ ਇਕੱਠੀ ਜ਼ਮੀਨ, ਜੇਕਣਾ ਸਮਝ ਲਓ ਸਾਡੀ ਉਰੇ ਤੇ ਲੈ ਕੇ ਉਹ ਉੱਥੇ ਤੱਕ ਜ਼ਮੀਨ ਹੈ, ਇੱਥੇ ਤੱਕ ਆਹ ਸਾਰੀ ਸਮਝ ਲਓ 5-6 ਕਿੱਲੇ ਆ।
ਇਹ 'ਚ ਸਾਰੇ ਪਪੂਲਰ ਲਾ ਦੇਵੇ ਬਾਈ ਇਹ 'ਚ।
ਕਿੱਲਾ 2 ਕਿੱਲੇ
ਤੇ ਹੁੰਦੇ ਵੀ ਉੱਥੇ ਹੀ, ਜਿੱਕਣਾ ਹੁਣ ਆਹ ਜ਼ਮੀਨ 'ਚ ਹੋਣੇ ਆ, ਜਿਹੜੀ ਸਾਡੀ ਪਰਲੀ ਪਾਸੇ ਹੈ, ਪਿੰਡ ਵਾਲੇ ਪਾਸੇ, ਉਧਰ ਨਹੀਂ ਹੁੰਦੇ ਹੈਗੇ।
ਤੀਏ ਸਾਲ 'ਚ ਘਟ ਜਾਂਦਾ ਇਹ 'ਚ ਸਭ ਕੁਝ ਹੋਣਾ।
ਹਾਂਜੀ।
ਫਿਰ ਕਣਕ ਹੀ ਹੁੰਦੀ ਕੱਲੀ।
ਕਣਕ ਹੀ ਹੁੰਦੀ ਆ। ਇਹ 'ਚ ਦੇ ਦੇ ਵੀ ਅਸੀਂ ਹੁਣ ਕਣਕ ਵਢਾ ਦੇਣੀ, ਵਿੱਚ ਗੰਨਾ ਗੁੰਨਾ ਲਾਉਂਗੇ ਇਹ 'ਚ।
ਨਹੀਂ, ਹਲੇ ਤਾਂ ਚੱਲੀ ਜਾਣੀ 2-3 ਸਾਲ।
ਇਹ 'ਚ ਨਹੀਂ, ਨਹੀਂ, ਵਢਾ ਦੇਣਾ ਹਾਲ ਹੁਣ ਅਸੀਂ।
ਹਾਂ।
ਵਿੱਚ ਗੰਨਾ ਲਾਉਂਗੇ ਹੁਣ।
ਗੰਨਾ, ਆਲੂ।
ਬਾਹਰ ਰਹਿ ਗਈਆਂ ਦੋ ਲਾਈਨਾਂ। ਆ ਜਾਂਦੀ ਲਾਈਨ ਤੁਹਾਨੂੰ ਦਿਖਦੀ ਹੋਣੀ, ਇੱਕ ਆ ਜਾਂਦੀ ਸਿੱਧੇ ਨੂੰ ਇੱਧਰ ਨੂੰ, ਇਹ ਆ ਜਾਂਦੀ ਹੈ। ਠੀਕ ਹੈ, ਠੀਕ ਹੈ। ਚੱਲ ਫਿਰ ਬਾਈ। ਓਕੇ ਜੀ।
ਠੀਕ ਹੈ ਜੀ।
ਬਾਤ ਤਾਂ ਸੁਣੀ ਬਾਜ। ਤੇ ਇੱਧਰ ਪਹਿਲਾਂ ਚਾਰ ਜਣੇ ਤੇ ਹੁਣ ਦੋ ਹੀ ਰਹਿ ਗਏ। ਹੁਣ ਟੋਏ ਤਾਂ ਇਹਨਾਂ ਨੇ ਪੱਟੇ ਪਏ ਆ, ਦਿਖਾਵਾਂ। ਕਿਹੜੀ ਲਾਈਨ ਦੀ ਆਹ ਹੈ। ਟੋਏ, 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 ਟੋਏ। ਆਹ ਪੱਟਿਆ ਵਾ, ਆਹ ਦੇਖੋ। ਆਹ ਟੋਏ ਲਾਈਨ ਪੱਟੇ ਵੇ ਇੱਧਰ ਨੂੰ ਸਿਰੇ ਤੱਕ।